ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ YouTube channel Faridkot Pigeon Club zero four ਦੇ ਵਿੱਚ। ਤੇ ਬਾਈ ਬਾਹਰਲੇ ਜਾਂ ਖਿਡਾਰੀਆਂ ਦੇ ਵੀ ਕਈਆਂ ਦੇ ਬਾਈ ਫੋਨ ਆਉਂਦੇ ਸੀਗੇ ਵੀ ਜਾਨਵਰ ਜਿਹੜੇ ਚੰਗੇ ਆ, ਫੁੱਲ ਸੱਤ ਤੋਂ ਸੱਤ ਉੱਡਦੇ ਆ, ਉਹ ਸਾਨੂੰ ਦਿਖਾਇਓ, ਅਸੀਂ ਲੈਣੇ ਆ। ਤੇ ਸਾਨੂੰ ਰੇਟ ਨਾਲ ਕੋਈ ਮਤਲਬ ਨਹੀਂਗਾ, ਭਲਾ ਜਿੰਨਾ ਮਰਜ਼ੀ ਹੋਵੇ। ਤੇ ਉਹ ਆਪਾਂ ਅੱਜ ਜਾਨਵਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੇ ਬਾਈ ਅੱਡ ਕੱਢ ਲਏ ਆਪਾਂ ਇੱਕ ਖੁੱਡੇ ਦੇ ਵਿੱਚ, ਜਿਹੜੇ ਸੱਤ ਤੋਂ ਸੱਤ ਉੱਡਦੇ ਆ, ਆਪਦੀ ਬਣਾਈ ਹੋਈ ਬਰੀਡ ਆ ਵਿੱਚ ਬਾਈ, ਆਪਣੀ ਘਰ ਦੀ ਤਿਆਰ ਕੀਤੀ ਉਹ। ਇਹ ਮਿਕਸ ਨਸਲਾਂ ਹੀ ਆ ਬਈ। ਤੇ ਪਹਿਲਾਂ ਜਿਹੜੇ ਬਾਈ ਜੁੜੇ ਆਪਣੇ ਨਾਲ, ਉਹ ਨਸਲ ਹੁੰਦੇ ਜਿਵੇਂ ਬਾਬੇ ਟਹਿਲੇ ਵਾਲੇ, ਮੀਰਾ ਪੁੰਨੂ ਵਾਲੇ, ਇਹ ਆਪਣੀਆਂ ਮਿਲਾ ਕੇ ਬਣਾਈਆਂ ਹੋਈਆਂ ਨਸਲਾਂ ਤੇ ਚੈੱਕ ਪਾਸ ਆ ਜਿਹੜੇ ਮਤਲਬ ਕਿ ਸੱਤ ਤੋਂ ਸੱਤ ਉੱਡੇ ਵੇ ਆ। ਤੇ ਦੋ, ਚਾਰ, ਪੰਜ ਜਿੰਨੇ ਮਰਜ਼ੀ ਤੁਸੀਂ ਆਰਡਰ ਕਰਕੇ, ਬੁਕਿੰਗ ਕਰਵਾ ਕੇ ਥੱਲੇ ਬਹਿ ਕੇ ਸੱਤ ਤੋਂ ਸੱਤ ਉਡਾ ਕੇ ਲੈ ਸਕਦੇ ਹੋ ਆਪਣੇ ਤੋਂ। ਤੇ ਇਹ ਉਹ ਜਾਨਵਰ ਆ ਬਾਈ, ਕਰੋ ਚੈੱਕ, ਇਹ ਸਾਰੇ ਜਾਨਵਰ ਸੱਤ ਤੋਂ ਸੱਤ ਉੱਡੇ ਵੇ ਆ। ਤੇ ਬਾਈ ਕਈਆਂ ਨੂੰ ਰੇਟ ਦਾ ਕੋਈ ਮਤਲਬ ਹੀ ਨਹੀਂ ਸੀਗਾ ਵੀ ਜਿੰਨਾ ਮਰਜ਼ੀ ਹੋਵੇ, ਬਾਈ ਕਹਿੰਦੇ ਪਰ ਸਾਨੂੰ ਜਾਨਵਰ ਚੰਗੇ ਚਾਹੀਦੇ ਆ। ਇਹ ਤੁਸੀਂ ਆ ਕੇ ਮੇਰੇ ਕੋਲੇ ਤੜਕੇ ਸੱਤ ਵਜੇ ਓਲਾ ਮਾਰ ਕੇ ਸ਼ਾਮ ਨੂੰ ਸੱਤ ਵੱਜ ਕੇ ਇੱਕ ਮਿੰਟ ਤੇ ਬੈਠਣਗੇ। ਸੱਤ ਵਜੇ ਤੋਂ ਇੱਕ ਮਿੰਟ ਪਹਿਲਾਂ ਬਹਿ ਗਏ ਉਹ ਨਾ ਲਿਓ ਬਈ, ਸੱਤ ਤੋਂ ਬਾਅਦ ਬੈਠੇ ਉਹ ਲੈ ਲਿਓ। ਤੇ ਮੇਰਾ ਭਰਾ ਉਹੀ ਮਤਲਬ ਕਿ ਆਪਾਂ ਨੂੰ ਫੋਨ ਲਾਵੇ ਜਿਹੜਾ ਕੋਈ ਹਾਈ ਰੇਟ ਭਰ ਸਕਦਾ, ਕਿਉਂਕਿ ਬਾਈਆਂ ਦੇ ਫੋਨ ਬਹੁਤ ਆਉਂਦੇ ਸੀ ਬਈ ਪੂਰੇ ਫੁੱਲ ਉੱਡਣ ਵਾਲੇ ਜਾਨਵਰ ਚਾਹੀਦੇ ਆਪਾਂ ਨੂੰ। ਘਰ ਦੀਆਂ ਬਾਹਰ ਦੀਆਂ ਬਾਜ਼ੀਆਂ ਦੋਨੇ ਹੀ ਬਾਜ਼ੀਆਂ ਨਿਬੇੜਨਗੇ, ਇਹ ਸੱਤ ਤੋਂ ਸੱਤ ਉੱਡਣਗੇ ਬਈ। ਚੈੱਕ ਕਰੋ, ਇਹਦੇ 'ਚ ਬਈ ਮਿਕਸ ਕਰਕੇ ਬਰੀਡ ਬਣਾਈ ਹੋਈ ਹੈ ਸਾਰੇ ਕਬੂਤਰ। ਇੱਕ ਵੀ ਆਰਡਰ ਕਰ ਸਕਦੇ, ਦੋ ਵੀ, ਦਸ ਵੀ, ਪੰਦਰਾਂ ਵੀ, ਵੀਹ ਵੀ ਤੁਸੀਂ ਇਹ ਕਬੂਤਰ ਲੈ ਸਕਦੇ ਹੋ ਆਪਣੇ ਤੋਂ। ਤੇ ਇਹ ਸਾਰੇ ਬਈ ਸੱਤ ਤੋਂ ਸੱਤ ਉੱਡੇ ਵੇ ਆ, ਕੋਈ ਸਾਢੇ ਸੱਤ, ਕੋਈ ਅੱਠ ਵਜੇ ਤੱਕ ਉੱਡਿਆ ਹੋਇਆ ਘਰੇ ਆਪਣੇ ਕੋਲੇ। ਤੇ ਜਿਹਨੇ ਵੀ ਲੈਣੇ ਆ ਆਪਣੇ ਤੋਂ, ਘਰੇ ਬਹਿ ਕੇ ਥੱਲੇ ਸੁੱਕਾ ਕਬੂਤਰ ਉਡਾ ਕੇ ਲੈ ਸਕਦਾ ਬਈ, ਆਪਣੀ ਫੁੱਲ ਗਾਰੰਟੀ ਹੋਊਗੀ, ਉਡਾ ਕੇ ਹੀ ਆਪਾਂ ਦੇਵਾਂਗੇ, ਉੱਦਾਂ ਦਿੰਦੇ ਵੀ ਨਹੀਂ ਬਈ ਆਪਾਂ। ਤੇ ਰੇਟ ਬਹੁਤ ਹਾਈ ਹੋਊਗਾ ਬਈ ਇਹਨਾਂ ਦਾ। ਤੇ ਜ਼ਰੂਰ ਉਹੀ ਬਾਈ ਮੈਸੇਜ ਜਾਂ ਫੋਨ ਕਰੇ ਜਿਹੜਾ ਵੀਰ ਪੈਸੇ ਚੰਗੇ ਲਾਉਣਾ ਚਾਹੁੰਦਾ ਫੁੱਲ ਕਬੂਤਰਾਂ ਤੇ, ਫੁੱਲ ਉਡਾਣ ਵਾਲੇ ਕਬੂਤਰਾਂ ਤੇ। ਇਹ ਕਈ ਕਈ ਕਬੂਤਰ ਤਾਂ ਬਈ ਦੂਜੇ ਦਿਨ ਵੀ ਪੂਰਾ ਟੌਪ ਤੇ ਉੱਡੇ ਬਾਹਰ ਰਹਿ ਕੇ। ਤੇ ਕਰੋ ਚੈੱਕ ਬਈ। ਤੇ ਬਾਕੀ ਮੇਰਾ ਭਰਾ ਜਿਹਨੇ ਵੀ ਲੈਣੇ ਉਹ ਆਪਣੇ ਨਾਲ ਨੰਬਰ ਦਿੱਤਾ ਹੁੰਦਾ, ਸੰਪਰਕ ਕਰ ਸਕਦਾ। ਧੰਨਵਾਦ।